ਕਿਹਾ ਜਾ ਰਿਹਾ ਹੈ ਕਿ ਕਾਂਗਰਸ ਦੇ ਜਿਹੜੇ ਕਿ ਸਾਰੇ ਕੌਂਸਲਰ ਨੇ ਉਹ ਲੁਧਿਆਣਾ ਦੇ ਵਿੱਚ ਪਹੁੰਚੇ ਨੇ। ਇਸ ਵਾਰ ਜਿਹੜੇ ਕਿ ਆਪਣੇ ਕੌਂਸਲਰਾਂ ਦਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਪਤਾ ਹੈ ਕਿ ਚੰਡੀਗੜ੍ਹ ਦੇ ਵਿੱਚ ਮਾਹੌਲ ਪੂਰੀ ਤਰ੍ਹਾਂ ਨਾਲ ਗਰਮ ਹੈ ਔਰ ਮੇਅਰ ਦੀ ਚੋਣ ਨੂੰ ਲੈ ਕੇ ਸਰਗਰਮ ਨੇ ਹਰ ਪਾਰਟੀਆਂ ਔਰ ਆਪਣੇ ਆਪਣੇ ਕਾਉਂਸਲਰ ਨੂੰ ਬਚਾਉਣ ਦੇ ਲਈ ਜਿਹੜੇ ਨੇ ਉਹਨਾਂ ਨੇ ਆਪਣੇ ਕਾਉਂਸਲਰ ਨੂੰ ਇੱਕ ਤਰ੍ਹਾਂ ਨਾਲ ਕਹੀਏ ਤਾਂ ਸ਼ਿਫਟ ਕਰ ਦਿੱਤਾ ਹੈਗਾ।
ਜੀ
ਕਿਸੇ ਨੇ ਰੋਪੜ ਨੂੰ ਜਿਹੜਾ ਹੈਗਾ ਚੁਣਿਆ ਔਰ ਕਿਸੇ ਪਾਰਟੀ ਵੱਲੋਂ ਲੁਧਿਆਣਾ ਦੇ ਵਿੱਚ ਆਪਣੇ ਕਾਉਂਸਲਰ ਜਿਹੜੇ ਨੇ ਠਹਿਰਾਏ ਗਏ ਨੇ। ਕਾਂਗਰਸ ਦੇ ਤਰਫ ਤੋਂ ਜਿਹੜੀ ਹੈ ਪਤਾ ਚੱਲਿਆ, ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਕਾਉਂਸਲਰ ਜਿਹੜੇ ਨੇ ਕਾਂਗਰਸ ਦੇ ਕਾਉਂਸਲਰ ਲੁਧਿਆਣਾ ਦੇ ਵਿੱਚ ਸ਼ਿਫਟ ਕਰ ਦਿੱਤੇ ਗਏ ਨੇ, ਇੱਕ ਮਹਿਫੂਜ਼ ਜਗ੍ਹਾ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈਗਾ। ਹਾਲਾਂਕਿ ਦੋ ਜਗ੍ਹਾ ਦਾ ਨਾਮ ਜਿਹੜਾ ਹੈਗਾ ਪਰਮ ਨਿਕਲ ਕੇ ਸਾਹਮਣੇ ਆ ਰਿਹਾ ਕਿ ਇੱਕ ਜਗ੍ਹਾ ਤੇ ਸਾਰੇ ਕਾਉਂਸਲਰ ਇਕੱਠੇ ਨਹੀਂ ਰੱਖੇ ਗਏ ਨੇ, ਲੇਕਿਨ ਕੋਈ ਵੀ ਜਿਹੜਾ ਗੱਲ ਕਰਨ ਲਈ ਤਿਆਰ ਨਹੀਂ ਹੈ, ਚਾਹੇ ਉਹ ਕਾਂਗਰਸ ਦਾ ਕੋਈ ਵਰਕਰ ਹੋਵੇ ਜਾਂ ਫਿਰ ਸੀਨੀਅਰ ਲੀਡਰ ਹੋਵੇ ਜਾਂ ਖੁਦ ਸ਼ਹਿਰੀ ਪ੍ਰਧਾਨ ਸੰਜੇ ਤਲਵਾਰ ਹੋਣ, ਉਹਨਾਂ ਨੇ ਚੁੱਪੀ ਸਾਧ ਰੱਖੀ ਹੈ।
ਜੀ
ਲੇਕਿਨ ਇੰਨਾ ਜ਼ਰੂਰ ਪਤਾ ਚੱਲਿਆ ਹੈਗਾ ਕਿ ਸਾਰੇ ਕਾਉਂਸਲਰ ਜਿਹੜੇ ਨੇ ਲੁਧਿਆਣਾ ਦੀ ਦੋ ਜਗ੍ਹਾ ਤੇ ਸ਼ਿਫਟ ਕੀਤੇ ਗਏ ਨੇ, ਇੱਕ ਨਿੱਜੀ ਹੋਟਲ ਦੇ ਵਿੱਚ ਦੱਸਿਆ ਜਾ ਰਿਹਾ ਔਰ ਦੂਸਰਾ ਇੱਕ ਕੋਠੀ ਦੱਸੀ ਜਾ ਰਹੀ ਹੈਗੀ ਜਿੱਥੇ ਕਾਉਂਸਲਰ ਜਿਹੜੇ ਨੇ ਸ਼ਿਫਟ ਕੀਤੇ ਗਏ ਨੇ। ਜੀ ਪਰਮ।
ਜੀ ਬਿਲਕੁਲ, ਇਸ ਵਾਰ ਵੀ ਜਿਹੜੇ ਕਿ ਬੇਹੱਦ ਜਿਹੜੇ ਕਿ ਖਾਸ ਨੇ ਚੋਣਾਂ, ਕਿਉਂਕਿ ਪਿਛਲੀ ਵਾਰ ਜਦੋਂ ਚੋਣਾਂ ਹੋਈਆਂ ਸੀ ਗੜਬੜੀ ਦਾ ਇਲਜ਼ਾਮ ਲਗਾਇਆ ਗਿਆ ਸੀ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਭਾਜਪਾ ਦੇ ਵੱਲੋਂ ਗੜਬੜੀ ਕੀਤੀ ਗਈ ਹੈ। ਹਾਲਾਂਕਿ ਇਸ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਅਲਾਈਅੰਸ ਹੈ, ਸੋ ਕੀ ਲੱਗਦਾ ਹੈ ਕਿ ਕ੍ਰਾਸ VOTING ਹੋਣ ਦੇ ਚਾਂਸਸ ਲੱਗਦੇ ਨੇ ਇਸ ਵਾਰ?
ਪਰਮ ਦੇਖੋ, ਜਿੱਥੇ ਤੱਕ ਅਲਾਈਅੰਸ ਦੀ ਗੱਲ ਹੈ, ਪਹਿਲਾਂ ਤਾਂ ਇਹ ਸਮਝਣਾ ਪਏਗਾ, ਰਾਜਾ ਵੜਿੰਗ ਦਾ ਬਿਆਨ ਤੁਸੀਂ ਸੁਣਿਆ ਹੋਵੇਗਾ।
ਜੀ ਜੀ
ਰਾਜਾ ਵੜਿੰਗ ਨੇ ਤਾਂ ਸਾਫ਼ ਕਹਿਤਾ ਕਿ ਸਾਡਾ ਆਮ ਆਦਮੀ ਪਾਰਟੀ ਨਾਲ ਕਿਸੇ ਤਰ੍ਹਾਂ ਦਾ ਕੋਈ ਅਲਾਈਅੰਸ ਹੀ ਨਹੀਂ ਹੈ, ਜਦਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਜਾਂ ਕਹੀਏ ਕਿ ਦਿੱਲੀ ਤੋਂ ਹਾਈ ਕਮਾਨ ਜਿਹੜੀ ਉਹ ਕਹਿ ਰਹੀ ਹੈਗੀ ਹੈ, ਕਾਂਗਰਸ ਦੀ ਹਾਈ ਕਮਾਨ ਕਹਿ ਰਹੀ ਹੈਗੀ ਹੈ ਕਿ ਅਸੀਂ ਅਲਾਈਅੰਸ ਦੇ ਵਿੱਚ ਹਾਂ। ਤਾਂ ਦੇਖਣਾ ਹੋਏਗਾ ਚੰਡੀਗੜ੍ਹ ਦੇ ਵਿੱਚ ਅਲਾਈਅੰਸ ਦੇ ਵਿੱਚ ਜਾ ਕੇ ਮੇਅਰ ਦੀ ਚੋਣ ਹੁੰਦੀ ਹੈ ਜਾਂ ਇੰਡੀਵਿਜੂਅਲ ਜਾਂਦੇ ਨੇ, ਲੇਕਿਨ ਇੰਨਾ ਜ਼ਰੂਰ ਹੈ ਕਿ ਕਾਉਂਸਲਰ ਜਿਹੜੇ ਨੇ ਉਹਨਾਂ ਨੂੰ ਮਹਿਫੂਜ਼ ਜ਼ਰੂਰ ਕੀਤਾ ਜਾ ਰਿਹਾ ਹੈਗਾ, ਬਚਾਇਆ ਜਾ ਰਿਹਾ ਹੈਗਾ। ਔਰ ਕਿਹੜੀ ਪਾਰਟੀ ਕਿਹਦੇ ਤੋਂ ਬਚਾ ਰਹੀ ਹੈ? ਕੀ ਕਾਂਗਰਸ ਆਮ ਆਦਮੀ ਪਾਰਟੀ ਤੋਂ ਬਚਾ ਰਹੀ ਹੈ, ਆਮ ਆਦਮੀ ਪਾਰਟੀ ਕਾਂਗਰਸ ਤੋਂ ਬਚਾ ਰਹੀ ਹੈ? ਅਗਰ ਅਲਾਈਅੰਸ ਹੈ ਤਾਂ ਬਚਾਉਣ ਦੀ ਕੀ ਜ਼ਰੂਰਤ ਹੈ? ਆਪਣੇ ਕਾਂਗਰਸ ਦੇ ਜਿਹੜੇ ਕਾਉਂਸਲਰ ਨੇ ਉਹਨਾਂ ਨੂੰ ਛੁਪਾਉਣ ਦੀ ਕੀ ਜ਼ਰੂਰਤ ਹੈ? ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਧੱਕਾ ਹੋਏਗਾ, ਸੀਟ ਦੇ ਉੱਤੇ ਜ਼ਬਰਦਸਤੀ ਬਿਠਾਇਆ ਜਾਏਗਾ, ਫਿਰ ਉਸੇ ਤਰ੍ਹਾਂ ਨਾਲ ਵੀਡੀਓ ਸਾਹਮਣੇ ਆਉਣਗੀਆਂ ਜਾਂ ਸਹਿਮਤੀ ਬਣੇਗੀ ਜਾਂ ਇਲੈਕਸ਼ਨ ਹੋਏਗਾ, VOTING ਹੋਏਗੀ, ਇਹ ਦੇਖਣਾ ਹੋਏਗਾ। ਲੇਕਿਨ ਇੰਨਾ ਜ਼ਰੂਰ ਹੈ ਕਿ ਫਿਲਹਾਲ ਕਾਉਂਸਲਰ ਜਿਹੜੇ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਇਹਤਿਆਤ ਦੇ ਤੌਰ ਦੇ ਉੱਤੇ ਉਰਾ ਪਰਾਂ, ਮੈਂ ਇਹਨੂੰ ਕਹੂੰਗਾ ਉਰਾ ਪਰਾਂ ਕਰ ਦਿੱਤੇ ਗਏ ਨੇ। ਔਰ ਲੁਧਿਆਣਾ ਦੇ ਵਿੱਚ ਜਿਸ ਤਰ੍ਹਾਂ ਕਾਂਗਰਸ ਦੇ ਮੇਅਰਾਂ, ਮਾਫ ਕਰਨਾ, ਕਾਉਂਸਲਰਾਂ ਨੂੰ ਰੱਖਿਆ ਗਿਆ ਹੈਗਾ, ਉਤੋਂ ਕਿਤੇ ਨਾ ਕਿਤੇ ਖਦਸ਼ਾ ਜ਼ਰੂਰ ਜ਼ਾਹਿਰ ਹੋ ਰਿਹਾ ਹੈਗਾ ਕਿ ਪਾਰਟੀ ਦੇ ਅੰਦਰ ਡਰ ਜ਼ਰੂਰ ਹੈ ਕਿ ਕਿਤੇ ਉਹਨਾਂ ਦੇ ਕਾਂਗਰਸ ਦੇ ਜਿਹੜੇ ਕਾਉਂਸਲਰ ਨੇ ਉਹ ਕਿਤੇ ਪਾਰਟੀ ਦੀ ਸ਼ਿਫਟ ਨਾ ਕਰ ਜਾਣ ਜਾਂ ਦਲ ਬਦਲੂ ਨਾ ਹੋ ਜਾਣ ਜਾਂ ਕਿਸੇ ਹੋਰ ਪਾਰਟੀ ਦੇ ਵਿੱਚ ਨਾ ਚਲੇ ਜਾਣ। ਸ਼ਾਇਦ ਇਸੇ ਕਰਕੇ ਉਹਨਾਂ ਨੂੰ ਇਹਤਿਆਤ ਦੇ ਤੌਰ ਤੇ ਲੁਧਿਆਣਾ ਦੇ ਵਿੱਚ ਸ਼ਿਫਟ ਕੀਤਾ ਗਿਆ।
ਜੀ ਬਿਲਕੁਲ, ਹਲਚਲ ਕਾਫੀ ਤੇਜ਼ ਹੈ ਕਿਉਂਕਿ ਕੱਲ ਮੇਅਰ ਦੀ ਚੋਣ ਹੋਣੀ ਹੈ। ਸੋ ਪਿਛਲੀ ਵਾਰ ਜਿਵੇਂ ਕਿ ਕਾਫੀ ਜ਼ਿਆਦਾ ਹੰਗਾਮਾ ਹੋਇਆ ਸੀ, ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਨ, ਇਸ ਵਾਰ ਕਿਹਾ ਜਾ ਰਿਹਾ ਕਿ ਕਾਫੀ ਜ਼ਿਆਦਾ ਸਖਤ ਇੰਤਜ਼ਾਮ ਕੀਤੇ ਗਏ ਨੇ, ਸੀਸੀਟੀਵੀ ਕੈਮਰਾ ਦਾ ਵੀ ਧਿਆਨ ਰੱਖਿਆ ਜਾਵੇਗਾ, ਆਬਜ਼ਰਵਰ ਵੀ ਕਾਫੀ ਜ਼ਿਆਦਾ ਜਿਹੜੇ ਕਿ 6 ਤੋਂ ਵੱਧ ਆਬਜ਼ਰਵਰ ਵੀ ਰੱਖੇ ਗਏ ਨੇ। ਸੋ ਹੋਰ ਵੀ ਇਸ ਤਰ੍ਹਾਂ ਚੀਜ਼ਾਂ ਦਾ ਧਿਆਨ ਹੈ ਜਿਹੜਾ ਕਿ ਇਸ ਵਾਰ ਰੱਖਿਆ ਜਾਵੇਗਾ ਕਿ ਪਹਿਲਾਂ ਵਾਲੀ ਜੋ ਗਲਤੀਆਂ ਨੇ ਉਹ ਇਸ ਵਾਰ ਚੋਣਾਂ ਦੇ ਵਿੱਚ ਨਾ ਹੋ ਸਕਣ।
ਜੀ ਬਿਲਕੁਲ, ਦੇਖੋ, ਇੱਕ ਸੰਵਿਧਾਨ ਦੀ ਮਰਿਆਦਾ ਹੁੰਦੀ ਹੈ, ਚੋਣ ਦੇ ਵਿੱਚ ਜੋ ਨਿਯਮ ਬਣੇ ਨੇ ਉਹਨਾਂ ਦਾ ਪਾਲਨ ਹੋਣਾ ਬੇਹੱਦ ਲਾਜ਼ਮੀ ਹੁੰਦਾ ਹੈ।
ਜੀ
ਕਿਸੇ ਵੀ ਤਰ੍ਹਾਂ ਦਾ ਧੱਕਾ ਇਲੈਕਸ਼ਨ ਦੇ ਵਿੱਚ, ਚਾਹੇ ਉਹ ਸਰਕਾਰ ਜਿਹੜੀ ਮੌਕੇ ਦੀ ਮੌਜੂਦ ਸਰਕਾਰ ਹੈ ਉਹਦੇ ਵੱਲੋਂ ਕੀਤਾ ਜਾਵੇ ਜਾਂ ਵਿਰੋਧੀਆਂ ਵੱਲੋਂ ਕੀਤਾ ਜਾਵੇ ਜਾਂ ਕੇਂਦਰ ਦੀ ਸਰਕਾਰ, ਉਹ ਜਾਇਜ਼ ਨਹੀਂ ਹੁੰਦਾ।
ਜੀ
ਸ਼ਾਇਦ ਇਸੀ ਕਰਕੇ, ਕਿਉਂਕਿ ਪਿਛਲੀ ਵਾਰ ਵੀ ਤੁਸੀਂ ਦੇਖਿਆ ਹੋਵੇਗਾ ਬਹੁਤ ਜ਼ਿਆਦਾ ਇਸ ਦੇ ਉੱਤੇ ਰੌਲਾ ਜਿਹੜਾ ਉੱਠਿਆ ਸੀਗਾ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸੁਣਨ ਨੂੰ ਮਿਲ ਗਈਆਂ ਸੀਗੀਆਂ ਪਾਰਟੀ ਨੂੰ, ਤਾਂ ਇਸ ਕਰਕੇ ਇਸ ਵਾਰ ਬਚਾਅ ਕੀਤਾ ਜਾਏਗਾ।
ਜੀ
ਅਬਜ਼ਰਵਰ ਜਿੱਦਾਂ ਤੁਸੀਂ ਦੱਸਿਆ 5 ਤੋਂ 6 ਅਬਜ਼ਰਵਰ ਲਗਾਏ ਗਏ ਨੇ, ਤਾਂ ਮੈਨੂੰ ਲੱਗਦਾ ਕਿ ਇਸ ਵਾਰ VOTING ਦੇ ਤਹਿਤ ਜਿਹੜਾ ਹੈਗਾ ਉਹ ਜ਼ਰੂਰ ਮੇਅਰ ਨੂੰ ਚੁਣਿਆ ਜਾਏਗਾ। ਲੇਕਿਨ ਇਹਤਿਆਤ ਕਿਸ ਚੀਜ਼ ਦੀ ਵਰਤ ਰਹੀਆਂ ਨੇ ਪਾਰਟੀਆਂ, ਇਹ ਵੀ ਦੇਖਣਾ ਹੋਏਗਾ ਕਿ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਨੂੰ ਜ਼ਰੂਰ ਖਦਸ਼ਾ ਹੋਏਗਾ ਕਿ ਕੌਂਸਲਰ ਜਿਹੜੇ ਨੇ ਉਹ ਦਲ ਬਦਲ ਸਕਦੇ ਨੇ ਜਾਂ ਫਿਰ ਮੁਖਾਲਫਤ ਹੋ ਸਕਦੀ ਹੈਗੀ ਹੈ, ਕਿਉਂਕਿ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਵੀ ਜਿੱਦਾਂ ਪੰਜਾਬ ਦੇ ਵਿੱਚ ਦੋ ਧੜ ਦਿਖੇ ਸੀਗੇ, ਦੋ ਧੜੇ ਦਿਖੇ ਸੀ, ਉਸੇ ਤਰ੍ਹਾਂ ਹੋ ਸਕਦਾ ਚੰਡੀਗੜ੍ਹ ਦੇ ਵਿੱਚ ਵੀ ਇਹ ਖਦਸ਼ਾ ਜਿਹੜਾ ਉਹਨਾਂ ਦੇ ਸਾਹਮਣੇ ਆਇਆ ਹੋਵੇ।
ਜੀ ਜੀ ਬਿਲਕੁਲ, ਜਿਹੜਾ ਕਿ ਕੱਲ ਸਾਫ਼ ਹੋ ਜਾਵੇਗਾ ਜਿੱਥੇ ਕਿ ਮੇਅਰ ਦੀ ਕੁਰਸੀ ਤੇ ਕੌਣ ਬੈਠੇਗਾ। ਕੱਲ ਬੇਹੱਦ ਖਾਸ ਦਿਨ ਹੈ, ਸਾਰੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਵੀ ਮੁਕੰਮਲ ਕੀਤੀਆਂ ਜਾ ਰਹੀਆਂ ਨੇ, ਪ੍ਰਸ਼ਾਸਨ ਦੇ ਵੱਲੋਂ ਵੀ। ਸੋ ਕੱਲ ਦੇ ਦਿਨ ਜਿਹੜਾ ਕਿ ਇਹ ਚੋਣਾਂ ਹੋਣੀਆਂ ਨੇ ਜਿਸ ਦਾ ਕਿ ਕਾਫੀ ਦੇਰ ਦੇਰ ਤੋਂ ਇੰਤਜ਼ਾਰ ਵੀ ਕੀਤਾ ਜਾ ਰਿਹਾ ਸੀ। ਸੋ ਕੱਲ ਇਹ ਸਾਫ਼ ਹੋ ਜਾਵੇਗਾ ਕਿ ਮੇਅਰ ਦੀ ਕੁਰਸੀ ਤੇ।